Punjab School ਸਿੱਖਿਆ ਬੋਰਡ Mohali ਵਿਖੇ ਮੁਲਾਜ਼ਮਾਂ ਵੱਲੋਂ Labour Day ਮਨਾਇਆ ਗਿਆ, ਜਿਸ ਦੇ ਚੱਲਦੇ ਹੋਏ ਲਾਲ ਝੰਡਾ ਫਹਿਰਾ ਕੇ ਮਜ਼ਦੂਰ ਦਿਵਸ ਮਨਾਇਆ ਗਿਆ। ਕਿਉਂ ਲਹਿਰਾਇਆ ਗਿਆ ਲਾਲ ਝੰਡਾ, ਵੇਖੋ ਪੂਰੀ ਰਿਪੋਰਟ।
ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ, ਲਾਲ ਸਲਾਮ। ਸ਼ਿਕਾਗੋ ਦੇ ਸ਼ਹੀਦੋ, ਤੁਸੀਂ ਅਮਰ ਰਹੋ। ਅਮਰ ਰਹੋ, ਅਮਰ ਰਹੋ। ਸ਼ਿਕਾਗੋ ਦੇ ਸ਼ਹੀਦੋ, ਤੁਸੀਂ ਅਮਰ ਰਹੋ। ਅਮਰ ਰਹੋ, ਅਮਰ ਰਹੋ। ਕਿਰਤੀ ਕਾਮੇ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸਾਡਾ ਏਕਾ ਜਿੰਦਾਬਾਦ। ਜਿੰਦਾਬਾਦ, ਜਿੰਦਾਬਾਦ। ਸ਼ਿਕਾਗੋ ਦੇ ਸ਼ਹੀਦਾਂ ਨੂੰ ਲਾਲ ਸਲਾਮ। ਲਾਲ ਸਲਾਮ।
ਰਮਨਦੀਪ ਕੌਰ ਗਿੱਲ।
ਅੱਜ ਝੰਡਾ ਚੜਾਇਆ ਫਸਟ ਮਾਈ ਦਾ, ਕਿਆ ਕਹਿਣਾ ਚਾਹੁੰਦੇ ਹੋ?
ਮੈਂ ਇਹ ਕਹਿਣਾ ਚਾਹੁੰਦੀ ਹਾਂ ਕਿ ਮਾਂ ਧਰਤੀ ਹੈ ਤੇਰੀ ਗੋਦ ਨੂੰ ਚੰਨ ਹੋਰ ਬਥੇਰੇ, ਮਘਦਾ ਰਹੀਂ ਜੇ ਸੂਰਜਾ ਕਮੀਆਂ ਦੇ ਵਿਹੜੇ। ਅੱਜ ਦੇ ਦਿਨ ਸ਼ਿਕਾਗੋ ਦੇ ਸ਼ਹੀਦਾਂ ਨੂੰ ਅਸੀਂ ਲਾਲ ਸਲਾਮ ਕਰਦੇ ਹਾਂ ਤੇ ਨਾਲ ਹੀ ਉਹਨਾਂ ਮਜ਼ਦੂਰਾਂ ਨੂੰ ਦਿਲ ਝੁਕਾ ਕੇ, ਸਿਰ ਝੁਕਾ ਕੇ ਉਹਨਾਂ ਦੀਆਂ ਕੁਰਬਾਨੀਆਂ ਨੂੰ ਸਜਦਾ ਕਰਦੇ ਹਾਂ, ਜਿਨ੍ਹਾਂ ਦੀਆਂ ਕੁਰਬਾਨੀਆਂ ਦੇ ਸਦਕਾ ਅੱਜ ਮਜ਼ਦੂਰਾਂ ਨੂੰ 8 ਘੰਟੇ ਦਾ ਜਿਹੜਾ ਸਮਾਂ ਹੈ, ਉਹ ਉਹਨਾਂ ਦੇ ਕੰਮ ਦੇ ਕਰਨ ਵਾਸਤੇ ਉੱਥੇ ਨਿਸ਼ਚਿਤ ਕੀਤਾ ਗਿਆ ਸੀਗਾ। ਉਹਨਾਂ ਦੀਆਂ ਅਨੇਕਾਂ ਕੁਰਬਾਨੀਆਂ, ਉਹਨਾਂ ਦਾ ਜਜ਼ਬਾ, ਉਹਨਾਂ ਦੀਆਂ ਜੋ ਸੋਚ ਸੀ, ਉਸ ਨੂੰ ਅਸੀਂ ਸਲਾਮ ਕਰਦੇ ਹਾਂ ਤੇ ਵਾਅਦਾ ਕਰਦੇ ਹਾਂ ਕਿ ਅਸੀਂ ਮਜ਼ਦੂਰਾਂ ਦੀ ਖਾਤਰ ਲੜਨ ਵਾਲਿਆਂ ਨੂੰ, ਕੁਰਬਾਨੀਆਂ ਕਰਨ ਵਾਲਿਆਂ ਦਾ ਹਮੇਸ਼ਾ ਸਨਮਾਨ ਕਰਦੇ ਰਹਾਂਗੇ।
ਚੈਨ ਸਿੰਘ ਸੈਣੀ।
ਹਾਂ ਸਰ, ਕੀ ਕਹਿਣਾ ਚਾਹੁੰਦੇ?
ਅੱਜ ਦੇ ਇਸ ਮਜ਼ਦੂਰ ਦਿਵਸ ਤੇ ਮੈਂ ਜਿੱਥੇ ਉਹਨਾਂ ਸ਼ਿਕਾਗੋ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ, ਉੱਥੇ ਹੀ ਮਜ਼ਦੂਰ ਜਮਾਤ ਨੂੰ ਜਿਨ੍ਹਾਂ ਦੀ ਖਾਤਰ ਸ਼ਿਕਾਗੋ ਦੇ ਅਨੇਕਾਂ ਸ਼ਹਿਰ ਦੇ ਵਿੱਚ ਉਹਨਾਂ ਲਾਲ ਸਲਾਮ ਦੇ ਸ਼ਹੀਦਾਂ ਦੇ ਬੱਚਿਆਂ ਨੂੰ ਸ਼ਹੀਦੀ ਦੇ ਪ੍ਰਾਪਤ ਜੋ ਸੱਜਾ ਲਾਲ ਝੰਡਾ ਨੂੰ ਪ੍ਰਾਪਤ ਹੋਇਆ, ਉਹਨਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ ਤੇ ਸਮੂਹ ਜਥੇਬੰਦੀਆਂ ਨੂੰ ਤੇ ਮਜ਼ਦੂਰ ਜਮਾਤ ਨੂੰ ਅੱਜ ਦੇ ਇਸ ਦਿਵਸ ਦੀ ਵਧਾਈ ਦਿੰਦਾ ਤੇ ਜੋ ਸਰਕਾਰਾਂ ਦੀਆਂ ਮਾੜੀਆਂ ਨੀਤੀਆਂ ਨੇ, ਉਹਨਾਂ ਦੇ ਖਿਲਾਫ ਡਟ ਕੇ ਪਹਿਰਾ ਦੇਣ ਲਈ ਸਮੂਹ ਜਮਾਤ ਨੂੰ ਇਕੱਠੇ ਹੋਣ ਦੀ ਬਲ ਬਖਸ਼ੇ। ਪਰਮਾਤਮਾ ਨੂੰ ਸਾਰਿਆਂ ਨੂੰ ਬੁੱਧੀ ਬਖਸ਼ੇ ਕਿ ਤਾਂ ਕਿ ਜਿਹੜੀ ਜਮਾਤ ਲਗਭਗ ਖਿੰਡੀ ਹੋਈ ਹੈ ਪੂਰੇ ਪੰਜਾਬ ਦੇ, ਪੰਜਾਬ ਸਰਕਾਰ ਅੱਜ ਦੇ ਦਿਨ ਮਜ਼ਦੂਰਾਂ ਦੇ ਖਿਲਾਫ ਜੋ ਵੀ ਕਾਰਵਾਈਆਂ ਕਰ ਰਹੀ ਹੈ, ਉਹਨਾਂ ਦਾ ਇਕੱਠਾ ਹੋ ਕੇ ਅਸੀਂ ਲੜ ਸਕੀਏ। ਇਹਨਾਂ ਸ਼ਬਦਾਂ ਦੇ ਨਾਲ ਮੈਂ ਫਿਰ ਉਹਨਾਂ ਦੇ ਸ਼ਿਕਾਗੋ ਦੇ ਸ਼ਹੀਦਾਂ ਨੂੰ ਸ਼ਰਧਾ ਦੇ ਫੁੱਲ ਭੇਟ ਕਰਦਾ। ਧੰਨਵਾਦ।